ਮੁੱਖ ਮੰਤਰੀ ਜਿਹੜਾ ਤਰਨ ਤਾਰਨ 'ਚ ਜਦ ਕਾਂਗਰਸ ਦੇ ਵੇਲੇ ਹੋਇਆ ਸੀਗਾ, bhagwant mann ਕਹਿੰਦਾ ਸੀ 302 ਦਾ ਪਰਚਾ ਦਰਜ ਹੋਣਾ ਚਾਹੀਦਾ ਹੈ, ਸਭ ਤੋਂ ਪਹਿਲੇ 1-1 ਕਰੋੜ ਦਾ ਮੁਆਵਜ਼ਾ ਮਿਲਣਾ ਚਾਹੀਦਾ ਹੈ, ਨੌਕਰੀ ਮਿਲਣੀ ਚਾਹੀਦੀ ਹੈ। ਤੇ ਹੁਣ ਆਪਣੇ ਉੱਤੇ ਆਏ, ਆਪਣੇ ਹਲਕੇ, ਆਪਣੇ ਨੱਕ ਦੇ ਥੱਲੇ ਤੁਹਾਡੇ ਵਿੱਤ ਮੰਤਰੀ ਦੇ ਹਲਕੇ 'ਚ ਹੋ ਰਹੀ ਹੈ ਤੇ ਤੁਸੀਂ ਉੱਥੇ ਦਿੱਲੀ ਬੈਠੇ ਹੋ। ਇੱਥੇ ਤੁਹਾਨੂੰ ਜਾਣ ਦਾ, ਆਪਣਿਆਂ ਦਾ ਹਾਲ ਪੁੱਛਣ ਦਾ ਸਮਾਂ ਨਹੀਂ ਹੈ, ਆਪ ਦੀ ਕੁਰਸੀ ਦੀ ਖਾਤਰ ਕੇਜਰੀਵਾਲ ਦੇ ਮਗਰ ਲੱਗੇ ਹੋਏ ਹੋ। ਇਹਨਾਂ 2 ਸਾਲਾਂ 'ਚ ਇਸ ਆਮ ਆਦਮੀ ਪਾਰਟੀ ਨੇ ਕਿੰਨੀ ਪੰਜਾਬ ਦੇ ਖਜ਼ਾਨੇ ਨੂੰ ਖੋਰਾ ਲਾਇਆ ਹੈਗਾ ਤੇ ਆਪ ਦੀ ਜੇਬਾਂ ਭਰੀਆਂ ਨੇ। ਤੇ ਇਹ ਆਪ ਦੇ ਸੂਬੇ ਨੂੰ ਛੱਡ ਕੇ, ਆਪ ਦੇ ਲੋਕਾਂ ਨੂੰ ਛੱਡ ਕੇ, ਆਪ ਦੀ ਕੁਰਸੀ ਦੀ ਖਾਤਰ ਇਹੋ ਜਿਹੇ ਬੰਦੇ ਦੇ ਹੱਕ 'ਚ ਦਿੱਲੀ ਬੈਠਿਆ ਹੈ, ਜਿਹੜਾ ਸਭ ਤੋਂ ਵੱਡਾ ਘੁਟਾਲਾ ਕਰਕੇ ਜੇਲ੍ਹ 'ਚ ਇੱਕ ਨਹੀਂ, ਉਹਦੇ 6-6 ਮੰਤਰੀ ਬੰਦ ਨੇ। ਇਹ ਇਮਾਨਦਾਰੀ, ਕੱਟੜ ਇਮਾਨਦਾਰੀ ਆ ਹੈਗੀ? ਜਿਹੜਾ ਕੇਜਰੀਵਾਲ ਦਾ ਕੇਸ ਹੈ, ਜਿਹਨੂੰ ਸ਼ੁਰੂਆਤ ਹੀ ਕਾਂਗਰਸ ਨੇ ਕੀਤਾ, ਕੰਪਲੇਂਟ ਕਾਂਗਰਸ ਦੀ ਸੀਗੀ 2022-23 'ਚ ਕਿ ਇਹ ਸ਼ਰਾਬ ਦਾ ਵੱਡਾ ਘੁਟਾਲਾ ਹੋਇਆ ਹੈ, ਤੇ ਅੱਜ ਵੱਡੇ ਘੁਟਾਲੇ ਜਦੋਂ ਫੜਿਆ ਗਿਆ, ਕਹਿੰਦੇ ਮਾੜਾ ਹੋਇਆ ਉਹਦੇ ਹੱਕ 'ਚ। ਸੋ ਇਹ ਸਾਰੇ ਚੋਰ ਚੋਰ ਜਿੰਨੇ ਇਕੱਠੇ ਹੋਏ ਨੇ, ਆਪਣੀ ਮਾਂ ਪਾਰਟੀ ਨੂੰ ਮਜ਼ਬੂਤ ਕਰੋ, ਤਾਂ ਹੀ ਪੰਜਾਬ ਦੇ ਹੱਕ ਬਚਣਗੇ, ਨਹੀਂ ਤਾਂ ਦਿੱਲੀ ਵਾਲਿਆਂ ਨੇ ਬੈਠ ਕੇ ਆਪਾਂ ਦੇਖ ਹੀ ਲਿੱਤਾ ਹੈ। ਦੇਖੋ, ਸਰਕਾਰ ਨਾਮ ਦੀ ਚੀਜ਼ ਤਾਂ ਪੰਜਾਬ 'ਚ ਰਹੀ ਨਹੀਂ ਪਿਛਲੇ 8 ਸਾਲਾਂ ਤੋਂ, ਕਿਉਂਕਿ ਜੇ ਕਾਂਗਰਸ ਦੇ ਵੇਲੇ ਕੈਪਟਨ ਅਮਰਿੰਦਰ ਸਿੰਘ ਕਦੇ ਆਪਣੇ ਫਾਰਮ ਹਾਊਸ ਤੋਂ ਬਾਹਰ ਨਿਕਲ ਕੇ ਲੋਕਾਂ ਦੇ ਵਿੱਚ ਕਦੇ ਗਏ ਨਾ, 5 ਸਾਲ ਕਾਂਗਰਸ ਨੇ ਸਾਰ ਲਿੱਤੀ ਤੇ ਇਹਨੇ ਤਾਂ ਸਾਰੀ ਹੱਦਾਂ ਪਾਰ ਕਰ ਦਿੱਤੀਆਂ, ਜਿਹਨੂੰ ਦਿੱਲੀ ਤੋਂ ਹੀ ਵੇਹਲ ਨਹੀਂ ਮਿਲਦਾ। ਅੱਜ ਇੰਨਾ ਵੱਡਾ ਘੁਟਾਲਾ ਸ਼ਰਾਬ ਦਾ ਹੋਇਆ ਤੇ ਜਿਹੜਾ ਕੇਜਰੀਵਾਲ ਆਪਣੇ ਆਪ ਨੂੰ ਇਹ ਪਾਰਟੀ ਕੱਟੜ ਇਮਾਨਦਾਰ ਕਹਿੰਦੀ ਹੈ, ਇਹਨਾਂ ਦੀ ਇਮਾਨਦਾਰੀ ਦਾ ਸਬੂਤ ਇਹਦੇ ਵਿੱਚੋਂ ਹੀ ਨਿਕਲ ਗਿਆ ਕਿ ਅੱਜ ਦੇ ਹਿੰਦੁਸਤਾਨ ਦੇ ਇਤਿਹਾਸ 'ਚ ਜੇ ਕਿਸੇ ਮੰਤਰੀ ਦੇ ਉੱਤੇ ਵੀ ਕੋਈ ਇਲਜ਼ਾਮ ਲੱਗਦਾ ਨਾ, ਪਹਿਲੀ ਚੀਜ਼ ਕਹਿੰਦੇ ਕਿ ਆਪ ਦੀ ਕੁਰਸੀ ਛੱਡ ਤਾਂ ਕਿ ਫ੍ਰੀ ਐਂਡ ਫੇਅਰ ਉਹਦੀ ਇਨਵੈਸਟੀਗੇਸ਼ਨ ਹੋ ਜਾਏ। ਹੁਣ ਤੁਸੀਂ ਦੱਸੋ ਕਿ ਜਿਸ ਮੁੱਖ ਮੰਤਰੀ ਨੂੰ ਅਦਾਲਤਾਂ ਨੇ, ਸੁਪਰੀਮ ਕੋਰਟ ਤੱਕ ਨੇ ਉਹਨੂੰ ਬੇਲ ਦੇਣ ਤੋਂ ਇਨਕਾਰ ਕਰਤਾ, ਇੰਨਾ ਬੇਸ਼ਰਮ ਕੱਟੜ ਬੇਈਮਾਨ ਹੋ ਗਿਆ, ਕਹਿੰਦਾ ਮੈਂ ਹੁਣ ਜੇਲ੍ਹ 'ਚ ਬੈਠ ਕੇ ਵੀ ਮੈਂ ਸਰਕਾਰ ਚਲਾਵਾਂਗਾ, ਕੁਰਸੀ ਛੱਡਣ ਦੇ। ਕੁਰਸੀ ਦਾ ਇੰਨਾ ਮਤਲਬ ਜਿੰਨਾ ਲਗਾਵ ਹੈ ਆਮ ਆਦਮੀ ਪਾਰਟੀ ਨੂੰ ਕੁਰਸੀ ਦੇ ਨਾਲ ਹੈਗਾ, ਇਹ ਤਾਂ ਕਦੇ ਇਤਿਹਾਸ 'ਚ ਦੇਖਣ ਨੂੰ ਨਹੀਂ ਮਿਲਿਆ। ਤੇ ਸਾਡਾ ਮੁੱਖ ਮੰਤਰੀ ਉਹ ਕੇਜਰੀਵਾਲ ਦਾ ਵੀ ਬਾਪ ਨਿਕਲਿਆ, ਜਿੱਥੇ ਪਿਛਲੇ 2 ਸਾਲਾਂ 'ਚੋਂ ਸਾਰਾ ਪੰਜਾਬ ਗਿਰਵੀ ਕਰਕੇ ਕੇਜਰੀਵਾਲ ਦੇ ਹਵਾਲੇ ਕਰਤਾ। 80,000 ਕਰੋੜ ਦਾ ਕਰਜ਼ਾ 2 ਸਾਲਾਂ 'ਚ ਪੰਜਾਬ ਦੇ ਇਤਿਹਾਸ 'ਚ ਕਿਸੇ ਪਾਰਟੀ ਨੇ ਨਹੀਂ ਚੜ੍ਹਾਇਆ ਸੀ, ਜਿਹੜੇ ਇਹਨੇ ਚੜ੍ਹਾਤਾ। ਤੇ ਅੱਜ ਵੀ ਦੇਖ ਲਓ ਕਿ ਇੱਕ ਪਾਸੇ ਉਹਦੇ ਆਪ ਦੇ ਹਲਕੇ 'ਚ ਜ਼ਹਿਰੀਲੀ ਨਜਾਇਜ਼ ਸ਼ਰਾਬ ਬਣ ਰਹੀ ਹੈ, ਲੋਕੀ ਮਰ ਰਹੇ ਨੇ। ਆਹੀ ਮੁੱਖ ਮੰਤਰੀ ਜਿਹੜਾ ਤਰਨ ਤਾਰਨ 'ਚ ਜਦ ਕਾਂਗਰਸ ਦੇ ਵੇਲੇ ਹੋਇਆ ਸੀਗਾ, bhagwant mann ਕਹਿੰਦਾ ਸੀ 302 ਦਾ ਪਰਚਾ ਦਰਜ ਹੋਣਾ ਚਾਹੀਦਾ ਹੈ, ਸਭ ਤੋਂ ਪਹਿਲੇ 1-1 ਕਰੋੜ ਦਾ ਮੁਆਵਜ਼ਾ ਮਿਲਣਾ ਚਾਹੀਦਾ ਹੈ, ਨੌਕਰੀ ਮਿਲਣੀ ਚਾਹੀਦੀ ਹੈ। ਤੇ ਹੁਣ ਆਪਣੇ ਉੱਤੇ ਆਏ, ਆਪਣੇ ਹਲਕੇ, ਆਪਣੇ ਨੱਕ ਦੇ ਥੱਲੇ ਤੁਹਾਡੇ ਵਿੱਤ ਮੰਤਰੀ ਦੇ ਹਲਕੇ 'ਚ ਹੋ ਰਹੀ ਹੈ ਤੇ ਤੁਸੀਂ ਉੱਥੇ ਦਿੱਲੀ ਬੈਠੇ ਹੋ। ਇੱਥੇ ਤੁਹਾਨੂੰ ਜਾਣ ਦਾ, ਆਪਣਿਆਂ ਦਾ ਹਾਲ ਪੁੱਛਣ ਦਾ ਸਮਾਂ ਨਹੀਂ ਹੈ, ਆਪ ਦੀ ਕੁਰਸੀ ਦੀ ਖਾਤਰ ਕੇਜਰੀਵਾਲ ਦੇ ਮਗਰ ਲੱਗੇ ਹੋਏ ਹੋ।
ਕੱਲ ਇਲੈਕਸ਼ਨ ਕਮਿਸ਼ਨ ਨੂੰ ਬਿਹਾਰ ਸਰਕਾਰ ਨੇ ਚਿੱਠੀ ਲਿਖ ਕੇ ਕੰਪਲੇਂਟ ਕੀਤੀ ਕਿ 10.5 ਲੱਖ ਲੀਟਰ ਪੰਜਾਬ ਦੀ ਨਜਾਇਜ਼ ਸ਼ਰਾਬ 2023 ਚ ਸਾਡੇ ਬਿਹਾਰ ਪਹੁੰਚੀ ਹੈ। ਤੁਸੀਂ ਦੇਖੋ, 1 ਲੀਟਰ ਦਾ ਤਕਰੀਬਨ 500 ਰੁਪਏ ਦਾ ਖਰਚਾ ਹੁੰਦਾ ਤੇ 10.5 ਲੱਖ ਦੀ ਨਜਾਇਜ਼ ਸ਼ਰਾਬ, ਜਿਹੜੀ ਫੈਕਟਰੀਆਂ ਨਜਾਇਜ਼ ਸ਼ਰਾਬ ਵੇਚ ਕੇ ਪੈਸੇ ਕਮਾ ਰਹੀਆਂ ਨੇ ਤੇ ਸਰਕਾਰ ਨੇ ਜਿਹੜੀ ਅੱਖਾਂ ਬੰਦ ਕੀਤੀਆਂ ਹੋਈਆਂ ਨੇ, ਬਿਨਾਂ ਪੈਸੇ ਲਿੱਤੇ ਤਾਂ ਨਹੀਂ ਕੀਤੀ ਨਾ, ਕਿੰਨੀ ਵੱਡੀ ਕਰਪਸ਼ਨ ਚੱਲ ਰਹੀ ਹੈ। ਤੇ ਇਹ ਤਾਂ ਕੱਲਾ ਉਹ ਜਿਹੜੀ ਫੜੀ ਗਈ, ਇੱਕ ਸੂਬੇ ਦੀ ਫੜੀ ਗਈ। ਇਹਨਾਂ 2 ਸਾਲਾਂ 'ਚ ਇਸ ਆਮ ਆਦਮੀ ਪਾਰਟੀ ਨੇ ਕਿੰਨੀ ਪੰਜਾਬ ਦੇ ਖਜ਼ਾਨੇ ਨੂੰ ਖੋਰਾ ਲਾਇਆ ਹੈਗਾ ਤੇ ਆਪ ਦੀ ਜੇਬਾਂ ਭਰੀਆਂ ਨੇ, ਇਹ ਤਾਂ ਕੱਲਾ ਇੱਕ ਸਬੂਤ ਹੈਗਾ। ਤਾਂ ਹੀ ਤਾਂ ਪੰਜਾਬ ਦੇ ਕਾਰਡ ਕੱਟਤੇ, ਸ਼ਗਨ ਬੰਦ ਕਰਤੀ, ਭਾਵੇਂ ਬੱਚਿਆਂ ਦੇ ਖੇਡਾਂ ਦਾ ਸਮਾਨ ਹੋਏ, ਜਿਮ ਹੋਏ, ਕੋਈ ਨੌਕਰੀ ਹੋਏ, ਕੋਈ ਮਕਾਨ ਦਾ ਹੋਏ, ਸਭ ਕੁਝ ਤਾਂ ਬੰਦ ਕਰਤਾ। ਵਿਕਾਸ ਦਾ ਕਿਹੜਾ ਕੰਮ ਹੋਇਆ? ਜਿਹੜੇ ਗਾਰੰਟੀ ਦਿੰਦੇ ਸੀ ਕਿ ਸਾਨੂੰ ਹਸਪਤਾਲ ਤੇ ਸਕੂਲ ਬਣਾਉਣੇ ਆਉਂਦੇ ਨੇ, ਉਹ ਸਾਡੇ ਸੇਵਾ ਕੇਂਦਰ ਦੇ ਉੱਤੇ ਰੰਗ ਰੋਗਨ ਕਰਕੇ ਮੁਹੱਲਾ ਕਲੀਨਿਕ ਬਣਾ ਦਿਓ ਜਾਂ ਸਾਡੇ ਮੈਰੀਟੋਰੀਅਸ ਸਕੂਲ ਦਾ ਨਾਂ ਬਦਲ ਕੇ ਸਕੂਲ ਆਫ ਐਮੀਨੈਂਸ ਕਰ ਦਿਓ, ਇਹਨੂੰ ਸਕੂਲ ਤੇ ਹਸਪਤਾਲ ਬਣਾਉਣਾ ਕਹਿੰਦੇ ਆ? ਜੇ ਕੇਜਰੀਵਾਲ ਨੂੰ ਨਹੀਂ ਪਤਾ ਤਾਂ ਜਾ ਕੇ ਏਮਜ਼ ਵਰਗਾ ਹਸਪਤਾਲ ਦੇਖੇ ਜਿਹੜਾ ਆਪਾਂ ਬਣਾ ਕੇ ਦਿੱਤਾ। ਸੋ ਅਫਸੋਸ ਹੈ ਕਿ ਇਹਨਾਂ ਨੇ ਪੰਜਾਬ ਦੇ ਉੱਤੇ ਇੰਨੀ ਸ਼ਰੇਆਮ ਲੁੱਟ ਲਾਈ ਕਿ ਅੱਜ ਸ਼ਹੀਦ ਭਗਤ ਸਿੰਘ ਦੇ ਦਿਹਾੜੇ ਦੇ ਦਿਨ, ਸ਼ਹੀਦੀ ਦੇ ਦਿਨ ਇਹਨੂੰ ਯਾਦ ਕਰਨਾ ਚਾਹੀਦਾ ਹੈ ਕਿ ਪਾਰਲੀਮੈਂਟ 'ਚ ਜਦ ਵੜਿਆ ਸੀ ਇਨਕਲਾਬ ਦੀ ਗੱਲ ਕਰਕੇ ਭਗਤ ਸਿੰਘ ਦੀ ਪੱਗ ਬੰਨ੍ਹ ਕੇ, ਤੇ ਜਦ ਪੰਜਾਬ ਦੇ ਲੋਕਾਂ ਦਾ ਮੂਰਖ ਬਣਾ ਲਿਆ ਫਿਰ ਪੱਗ ਵੀ ਬਦਲ ਗਈ। ਤੇ ਸ਼ਹੀਦਾਂ ਨੇ ਤਾਂ ਆਪਣਾ ਸਭ ਕੁਝ ਕੁਰਬਾਨ ਕਰਤਾ ਸੀ ਦੇਸ਼ ਵਾਸਤੇ, ਤੇ ਇਹ ਆਪ ਦੇ ਸੂਬੇ ਨੂੰ ਛੱਡ ਕੇ, ਆਪ ਦੇ ਲੋਕਾਂ ਨੂੰ ਛੱਡ ਕੇ, ਆਪ ਦੀ ਕੁਰਸੀ ਦੇ ਖਾਤਰ ਇਹੋ ਜਿਹੇ ਬੰਦੇ ਦੇ ਹੱਕ 'ਚ ਦਿੱਲੀ ਬੈਠਿਆ ਜਿਹੜਾ ਸਭ ਤੋਂ ਵੱਡਾ ਘੁਟਾਲਾ ਕਰਕੇ ਜੇਲ੍ਹ 'ਚ ਇੱਕ ਨਹੀਂ ਉਹਦੇ 6-6 ਮੰਤਰੀ ਬੰਦ ਨੇ। ਇਹ ਇਮਾਨਦਾਰੀ, ਕੱਟੜ ਇਮਾਨਦਾਰੀ ਆ ਹੈਗੀ? ਹਰ ਪੱਖੋਂ ਪੰਜਾਬ ਨੂੰ ਠੱਗਿਆ ਹੈ ਤੇ ਦੋਗਲੀ ਰਾਜਨੀਤੀ ਇਹਨਾਂ ਦੋਵਾਂ ਚੋਰਾਂ ਦੀ, ਕਰਪਸ਼ਨ ਦੇ ਦੋ ਸਿੱਕੇ ਨੇ ਆਮ ਆਦਮੀ ਪਾਰਟੀ ਤੇ ਕਾਂਗਰਸ। ਕਾਂਗਰਸ ਦਾ ਜਿੱਥੋਂ ਵੀ ਰਾਜ ਆਇਆ ਰੱਜ ਕੇ ਇਹਨਾਂ ਨੇ ਲੁੱਟਿਆ, ਭਾਵੇਂ ਦੇਸ਼ 'ਚ ਆ ਜਾਏ ਭਾਵੇਂ ਪੰਜਾਬ 'ਚ ਆ ਜਾਏ। ਤੇ ਦੋਗਲੀ ਰਾਜਨੀਤੀ, ਕਹਿੰਦੇ ਪੰਜਾਬ 'ਚ ਅਸੀਂ ਵੱਖ ਹਾਂ, ਉੱਥੇ ਸਾਰੇ ਹਿੰਦੁਸਤਾਨ 'ਚ ਕਾਂਗਰਸ ਕੇਜਰੀਵਾਲ ਦੇ ਹੱਕ 'ਚ। ਜਿਹੜਾ ਕੇਜਰੀਵਾਲ ਦਾ ਕੇਸ ਹੈ ਜਿਹਨੂੰ ਸ਼ੁਰੂਆਤ ਹੀ ਕਾਂਗਰਸ ਨੇ ਕੀਤਾ, ਕੰਪਲੇਂਟ ਕਾਂਗਰਸ ਦੀ ਸੀਗੀ 2022-23 'ਚ ਕਿ ਇਹ ਸ਼ਰਾਬ ਦਾ ਵੱਡਾ ਘੁਟਾਲਾ ਹੋਇਆ ਹੈ, ਤੇ ਅੱਜ ਵੱਡੇ ਘੁਟਾਲੇ ਜਦੋਂ ਫੜਿਆ ਗਿਆ ਕਹਿੰਦੇ ਮਾੜਾ ਹੋਇਆ ਉਹਦੇ ਹੱਕ 'ਚ। ਸੋ ਇਹ ਸਾਰੇ ਚੋਰ ਚੋਰ ਜਿੰਨੇ ਇਕੱਠੇ ਹੋਏ ਨੇ, ਇਹ ਸਾਰਾ ਦੇਸ਼ ਦੇਖ ਰਿਹਾ। ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੀ ਹਾਂ, ਦਿੱਲੀ 'ਚ ਕਦੇ ਕਾਂਗਰਸ ਦੀ ਸਰਕਾਰ ਕਦੇ ਵੀ ਨਹੀਂ ਆਣੀ। ਅੱਜ ਸਾਨੂੰ ਲੋੜ ਹੈ ਕਿ ਜਿਹੜੀ ਵੀ ਦਿੱਲੀ 'ਚ ਆਊਗੀ ਉੱਥੇ ਪੰਜਾਬ ਦੀ ਮਜ਼ਬੂਤ ਨੁਮਾਇੰਦਗੀ ਹੋਏ, ਤਾਂ ਕਿ ਪੰਜਾਬ ਦੇ ਕਿਸਾਨਾਂ ਦੀ ਆਵਾਜ਼, ਪੰਜਾਬ ਦੇ ਬੱਚਿਆਂ ਦੀ, ਨੌਜਵਾਨਾਂ ਦੀ, ਜਿਨ੍ਹਾਂ ਦੇ ਉੱਤੇ NSA ਲਾ ਕੇ ਜਿਹਨੂੰ ਮਰਜ਼ੀ ਫੜ ਕੇ ਲੈ ਜਾਓ, ਪੰਜਾਬ ਦੇ ਪਾਣੀਆਂ ਦੀ ਜਿੱਥੇ ਆਮ ਆਦਮੀ ਗਾਰੰਟੀ ਦਿੰਦੀ ਹੈ, ਸਾਡਾ ਮੁੱਖ ਮੰਤਰੀ ਸਟੇਜ ਲਾਉਂਦਾ ਹੈ ਸਾਡੇ ਐਮਪੀ ਦੇ ਨਾਲ ਹਰਿਆਣੇ 'ਚ ਤੇ ਗਾਰੰਟੀ ਦੇ ਰਹੇ ਕਿ ਬਣਾ ਦਿਓ ਉੱਥੇ ਤੇ ਪੰਜਾਬ ਦਾ ਪਾਣੀ ਜਾਊਗਾ। ਸਾਡੇ ਪਾਣੀਆਂ ਦਾ ਕੇਸ ਕਮਜ਼ੋਰ ਕੀਤਾ ਜਾ ਰਿਹਾ। ਸਾਡੇ ਰਾਜਧਾਨੀ ਵਿੱਚ ਹਰਿਆਣਾ ਥਾਂ ਚੱਕ ਕੇ ਲੈ ਗਈ। ਪੰਜਾਬ ਦੇ ਹਰੇਕ ਹੱਕ ਨੂੰ ਕਮਜ਼ੋਰ ਕਰ ਰਹੇ ਨੇ। ਆਪਣੀ ਮਾਂ ਪਾਰਟੀ ਨੂੰ ਮਜ਼ਬੂਤ ਕਰੋ, ਤਾਂਹੀ ਪੰਜਾਬ ਦੇ ਹੱਕ ਬਚਣਗੇ, ਨਹੀਂ ਤਾਂ ਦਿੱਲੀ ਵਾਲਿਆਂ ਨੇ ਬੈਠ ਕੇ ਆਪਾਂ ਦੇਖ ਹੀ ਲਿੱਤਾ ਹੈ। ਪਹਿਲੇ ਵੀ 8-9 ਭੇਜ ਕੇ ਦੇਖ ਲਿੱਤੇ ਕਾਂਗਰਸ ਪਾਰਟੀ ਦੇ ਪਿਛਲੇ 5 ਸਾਲ, ਇਹਨਾਂ ਦਾ ਵੀ ਬੈਠੇ ਹੋਏ ਨੇ। ਪੰਜਾਬ ਦਾ ਕੁਝ ਨਹੀਂ। ਅਕਾਲੀ ਦਲ ਆਵਾਜ਼ ਉਠਾਉਂਦਾ ਹੈ ਤੇ ਲੜਦਾ ਹੈ। ਅੱਜ ਜਿੰਨਾ ਮਜ਼ਬੂਤ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਕਰੋਗੇ, ਓਨੀ ਮਜ਼ਬੂਤੀ ਦੇ ਨਾਲ ਅਸੀਂ ਲੜ ਕੇ ਆਪਣੇ ਹੱਕਾਂ ਨੂੰ ਡਿਫੈਂਡ ਕਰ ਸਕਾਂਗੇ ਇਹਨਾਂ ਦਿੱਲੀ ਵਾਲੀ ਪਾਰਟੀਆਂ ਤੋਂ।
ਬੀਬਾ ਜੀ, ਦਿੱਲੀ ਦੇ ਵਿੱਚ ਸ਼ਰਾਬ ਘੁਟਾਲਾ ਸਾਹਮਣੇ ਆਇਆ ਹੈਗਾ, ਪੰਜਾਬ 'ਚ ਵੀ ਉਹੀ ਨੀਤੀ ਹੈਗੀ ਹੈ, ਇੱਥੇ ਕਿਉਂ ਨਹੀਂ ਫਿਰ ਇਹਦੀ ਜਾਂਚ ਕੀਤੀ ਜਾ ਰਹੀ?
ਆਹੀ ਚੀਜ਼ ਮੈਂ ਪਾਰਲੀਮੈਂਟ 'ਚ ਗ੍ਰਹਿ ਮੰਤਰੀ ਜੀ ਸਾਹਿਬ ਨੂੰ ਇਹ ਸਵਾਲ ਮੈਂ ਉਠਾਇਆ ਸੀਗਾ ਤੇ ਮੈਂ ਉਹਨਾਂ ਨੂੰ ਕਿਹਾ ਸੀ, ਬਹੁਤ ਚੰਗਾ ਜਿਹੜਾ ਤੁਸੀਂ ਦਿੱਲੀ ਦੇ ਘੁਟਾਲੇ ਨੂੰ ਤੁਸੀਂ ਫੜ ਕੇ ਇਹਨਾਂ ਨੂੰ ਅੰਦਰ ਕਰ ਰਹੇ ਹੋ, ਆਹੀ ਸੇਮ ਪਾਲਿਸੀ ਪੰਜਾਬ 'ਚ ਲਾਗੂ ਹੋਈ। ਜਿਹੜੇ ਬੰਦੇ ਦਿੱਲੀ ਵਿੱਚ ਵੇਚ ਰਹੇ ਸੀ, ਉਹਨਾਂ ਹੀ ਬੰਦਿਆਂ ਨੇ ਪੰਜਾਬ ਵਿੱਚ ਵੀ ਵੇਚ ਰਹੇ ਨੇ। ਜਿਸ ਤਰ੍ਹਾਂ ਦਿੱਲੀ ਦੇ ਖਜ਼ਾਨੇ 'ਚ ਡਾਕਾ ਮਾਰਿਆ, ਉਹੀ ਡਾਕਾ ਪੰਜਾਬ ਦੇ ਖਜ਼ਾਨੇ 'ਚ ਮਾਰਿਆ ਗਿਆ। ਤੇ ਕਿਉਂ ਤੁਸੀਂ ਪੰਜਾਬ ਦੇ ਇਸ ਪਾਲਿਸੀ ਨੂੰ ਕਿਉਂ ਨਹੀਂ ਇਨਵੈਸਟੀਗੇਟ ਕਰ ਰਹੇ? ਤੇ ਉਹਨਾਂ ਨੇ ਮੈਨੂੰ ਪਾਰਲੀਮੈਂਟ 'ਚ ਅਸ਼ੋਰੈਂਸ ਦਿੱਤੀ ਸੀ ਕਿ ਤੁਸੀਂ ਸਾਨੂੰ ਡਿਟੇਲ ਦਿਓ, ਅਸੀਂ ਸਾਰੀ ਇਨਵੈਸਟੀਗੇਸ਼ਨ ਕਰ। ਅਗਲੇ ਦਿਨ ਹੀ ਜਿਹੜਾ ਅਕਾਲੀ ਦਲ ਦੋ ਵਾਰੀ ਜਾ ਕੇ ਗਵਰਨਰ ਸਾਹਿਬ ਨੂੰ ਮਿਲ ਕੇ ਇੱਕ ਇੱਕ ਡਿਟੇਲ ਜਿਹੜਾ ਦੇ ਕੇ ਆਇਆ ਸੀ, ਨਾਲੇ ਪੂਰੇ ਫਾਈਲ ਦੀ ਡਿਟੇਲ ਮੈਂ ਉਹਨਾਂ ਦੇ ਦਫ਼ਤਰ ਤਾਈਂ ਪਹੁੰਚਦਾ ਕੀਤੀ, ਉਹਦੀ ਸਾਈਨਿੰਗ, ਉਹਦੀ ਲੈਟਰ ਦੀ ਰਿਸੀਵਿੰਗ ਵੀ ਮੇਰੇ ਕੋਲ ਹੈਗੀ। ਲੇਕਿਨ ਕੀ ਗੱਲ ਹੈਗੀ, ਇਹ ਮੇਰੇ ਖਿਆਲ ਬਿਲਕੁਲ ਕਲੀਅਰ ਹੈਗਾ, ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਜਾਂ ਤਾਂ ਉਹਨਾਂ ਨੇ ਆਪਣੇ ਕੰਟਰੋਲ 'ਚ ਕਰ ਲਿਆ ਹੈਗਾ ਜਾਂ ਫਿਰ ਉਹਨਾਂ ਦਾ ਇਰਾਦਾ ਕੀ ਨਿਕਲਦਾ ਹੈ ਤਾਂ ਸਮੇਂ ਦੇ ਨਾਲ ਪਤਾ ਲੱਗ ਜਾਊਗਾ। ਲੇਕਿਨ ਇੱਕ ਚੀਜ਼ ਬਿਲਕੁਲ ਸਾਫ਼ ਹੈ ਕਿ ਪਾਰਲੀਮੈਂਟ 'ਚ ਉਹਨਾਂ ਨੇ ਅਸ਼ੋਰ ਕੀਤਾ ਸੀ ਉਹ ਕਰਨਗੇ, ਤੇ ਅੱਜ ਤਾਈਂ ਉਹਨਾਂ ਨੇ ਕੀਤਾ ਕਿਉਂ ਨਹੀਂ, ਇਹਦਾ ਜਵਾਬ ਤਾਂ ਜ਼ਰੂਰ ਪੰਜਾਬ ਦੀ ਜਨਤਾ ਮੰਗੂਗੀ।
ਇੱਕ ਅਖੀਰਲਾ ਸਵਾਲ ਮੈਮ, ਸਿੱਧੂ ਮੂਸੇਵਾਲੇ ਦਾ ਪਰਿਵਾਰ ਲਗਾਤਾਰ ਜਿੱਥੇ ਇਨਸਾਫ ਨੂੰ ਲੈ ਕੇ ਭਟਕ ਰਿਹਾ ਸੀ, ਛੋਟੇ ਬੱਚੇ ਨੂੰ ਲੈ ਕੇ ਸਬੂਤ ਮੰਗੇ ਜਾ ਰਹੇ, ਉਹਦੇ ਪਿਤਾ ਨੇ ਇੱਥੋਂ ਤੱਕ ਇਲਜ਼ਾਮ ਲਗਾਤੇ ਕਿ ਸਾਡੇ ਨਾਲ ਜਿਹੜਾ ਸੀਐਮ ਸਾਹਿਬ ਵੱਲੋਂ ਵੀਡੀਓ ਕਾਲ ਦੇ ਲਈ ਕਿਹਾ ਸੀ ਵੀ ਰਿਕਾਰਡਿੰਗ ਕਰਵਾਓ, ਤਾਂ ਉਹਨਾਂ ਨੇ ਸਾਫ਼ ਮਨਾ ਕਰਤਾ ਵੀ ਇਨਸਾਫ ਨਹੀਂ ਮਿਲਿਆ। ਉਸ ਤੋਂ ਬਾਅਦ ਜਿਹੜਾ ਇਹ ਸਭ ਕੁਝ ਜਿਹੜਾ ਚੱਲਿਆ, ਕਿਵੇਂ ਦੇਖਦੇ ਹੋ?
ਨਹੀਂ, ਬਹੁਤ ਦੁਖਦ ਹੈ ਜੀ। ਇੱਕ ਤਾਂ ਬੰਦੇ ਜਿਸ ਪਰਿਵਾਰ ਦਾ ਇਕਲੌਤਾ ਮੁੰਡਾ ਜਵਾਨੀ ਦੀ ਉਮਰ 'ਚ ਜਿਸ ਬੇਰਹਿਮੀ ਦੇ ਨਾਲ ਉਹਦਾ ਕਤਲ ਹੋਇਆ, ਉਹ ਵੀ ਮੁੱਖ ਮੰਤਰੀ ਦੀ ਨਲਾਇਕੀ ਕਰਕੇ, ਜਿਹਨੇ ਉਹਦੀ ਸਿਕਿਉਰਿਟੀ ਵਿਡਰਾਅ ਕੀਤੀ ਤੇ ਜਿਹੜੇ ਉਹਦੇ ਦੁਸ਼ਮਣ ਸੀ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਇੱਕ ਇਨਵੀਟੇਸ਼ਨ ਦਿੱਤੀ ਕਿ ਆਓ ਕਰ ਲਓ ਜੋ ਤੁਸੀਂ ਕਰਨਾ ਹੈ। ਸੋ ਜਿੱਥੇ ਮੁੱਖ ਮੰਤਰੀ ਖੁਦ ਜ਼ਿੰਮੇਵਾਰ ਹੈ, ਉਹਨਾਂ ਦੇ ਇਕਲੌਤੇ ਬੱਚੇ ਦਾ ਇੱਕ ਚਿਰਾਗ ਬੁਝ ਗਿਆ, ਸਾਰਾ ਪਰਿਵਾਰ, ਬੁਢਾਪੇ ਦਾ ਸਹਾਰਾ, ਸਭ ਕੁਝ ਉਹਨਾਂ ਦਾ ਖੋ ਗਿਆ, ਤੇ ਜੇ ਪਰਮਾਤਮਾ ਨੇ ਉਹਨਾਂ ਦੇ ਉੱਤੇ ਕਿਰਪਾ ਕਰਕੇ ਦੁਬਾਰਾ ਘਰ 'ਚ ਖੁਸ਼ੀ ਭੇਜੀ ਹੈ ਤੇ ਇਹ bhagwant mann ਨੂੰ ਆ ਵੀ ਨਹੀਂ ਸਰਦਾ, ਨਹੀਂ ਬਰਦਾਸ਼ਤ ਹੁੰਦੀ। ਹੁਣ ਉਸ ਬੱਚੇ ਦੇ ਮਗਰ ਆਪਾਂ ਪੜ ਜਾਣਾ ਹੈ ਕਿ ਤੁਸੀਂ ਇਨਸਾਨੀਅਤ ਤਾਂ ਆਪਣੀ ਜ਼ਿੰਦਾ ਰੱਖੋ। ਤੁਸੀਂ ਵੀ ਪਿਓ ਬਣਨ ਵਾਲੇ, ਖੁਦ ਵੀ ਤੁਸੀਂ ਆਪ ਬਣਨ ਵਾਲੇ ਹੋ, ਤਾਂ ਕਿਉਂ ਦੂਜੇ ਦੀ ਖੁਸ਼ੀਆਂ ਵਿੱਚ ਤੁਸੀਂ ਵਿਘਨ ਪਾ ਰਹੇ ਹੋ?